ਜੀ ਕੀ ਹਾਲ ਹੈ ਅੱਜ ਸਰ ਅ ਕ੍ਰਿਬਨ ਕ੍ਰਿਬਨ 12:30 ਵਜੇ ਦੇ ਆਸ-ਪਾਸ ਸਾਡੇ ਕਲੱਬ ਦੀ ਸੀਨੀਅਰ ਟ੍ਰੇਨਰ ਸਿਮਰ ਅਰਨੀ ਜੀ ਇਹ ਕਲੱਬ ਤੋਂ ਫ੍ਰੀ ਹੋ ਕੇ ਆਪਣੀ ਟ੍ਰੇਨਿੰਗ ਕਰਵਾ ਕੇ ਆਪਣੇ ਘਰ ਜਾ ਰਹੇ ਸੀਗੇ ਤੇ ਜਿਵੇਂ ਕਲੱਬ ਤੋਂ ਨਿਕਲੇ ਤੇ ਕੁੰਦਰਾ ਸਟਰੀਟ ਦੇ ਵਿੱਚ ਐਂਟਰ ਕਿਤੇ ਤੇ ਨਾਲ ਹੀ ਇਹਨਾਂ ਦੇ ਪਿੱਛੇ ਐਕਟਿਵਾ ਦੇ ਦੋ ਸੀਗੇ ਐਕਟਿਵਾ ਦੇ ਉੱਪਰ ਲੜਕੇ ਉਹ ਇਹਨਾਂ ਦੇ ਪਿੱਛੇ ਲੱਗ ਗਏ ਤੇ ਪਹਿਲਾਂ ਇੱਕ ਵਾਰ ਇਹਨੂੰ ਕ੍ਰਾਸ ਕਰਕੇ ਅਗੇ ਲੜਕੀ ਨੂੰ ਤੇ ਕ੍ਰਾਸ ਕਰਕੇ ਗਏ ਤੇ ਅੱਗੇ ਜਾ ਕੇ ਇਹਨਾਂ ਨੇ ਦੇਖਿਆ ਕਿ ਰਸਤਾ ਵਗੈਰਾ ਸਾਰਾ ਕਲੀਅਰ ਹੈ ਤੇ ਉਸ ਤੋਂ ਬਾਅਦ ਦੁਬਾਰਾ ਤੋਂ ਇਹ ਇਹਨਾਂ ਨੇ ਆਕੇ ਤੇ ਇਹਦੇ ਸਾਈਕਲ ਦੇ ਅੱਗੇ ਆਪਣਾ ਐਕਟਿਵਾ ਲਗਾ ਲਿਆ ਤੇ ਇਹਦੀ ਕੋਈ ਜ਼ਰੂਰੀ ਕਾਲ ਆਈ ਹੋਈ ਸੀਗੀ ਤੇ ਇਹ ਸਿਰਫ ਕਾਲ ਕਰਨ ਵਾਸਤੇ ਇਹਨੇ ਫੋਨ ਕੰਨ ਤੇ ਲਗਾਇਆ ਹੋਇਆ ਸੀ ਤੇ ਜਿਸ ਤਰ੍ਹਾਂ ਹੀ ਉਹ ਅੱਗੇ ਆਏ ਤੇ ਉਹਨਾਂ ਨੇ ਇੱਕਦਮ ਆਕੇ ਨਾ ਇਹਦੇ ਹੱਥ ਨੂੰ ਮਤਲਬ ਕਿ ਜਿਹੜੇ ਹੱਥ 'ਚ ਫੋਨ ਸੀ ਉਹਨੂੰ ਕੱਸ ਕੇ ਪਕੜ ਲੈ ਕੇ ਫੋਨ ਦੇ ਦੇ ਆਪਣਾ ਦੇਖੋ ਸਾਡੇ ਕਲੱਬ ਦੇ ਵਿੱਚ ਲੜਕੀਆਂ ਨੂੰ ਸੈਲਫ ਡਿਫੈਂਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਇਹ 8 ਸਾਲ ਤੋਂ ਸਾਡੀ ਟ੍ਰੇਨਰ ਹੈ ਇਹਨੂੰ ਵੀ ਸੈਲਫ ਡਿਫੈਂਸ ਆਉਂਦਾ ਸੀ ਤੇ ਇਹਨੇ ਉਹ ਸੈਲਫ ਡਿਫੈਂਸ ਦੇ ਕੁਝ ਟੈਕਨੀਕ ਯੂਜ਼ ਕਰਦੇ ਹੋਏ ਆਪਣਾ ਮੋਬਾਈਲ ਉਹਨਾਂ ਨੂੰ ਖੋਹਣ ਨਹੀਂ ਦਿੱਤਾ ਇਸ ਚੀਜ਼ ਦੀ ਅਸੀਂ ਇਸ ਲੜਕੀ ਦੀ ਤਾਰੀਫ਼ ਕਰ ਰਹੇ ਹਾਂ ਫਿਰ ਉਹਨਾਂ ਨੇ ਜਦ ਦੇਖਿਆ ਵੀ ਦੇਖਣ 'ਚ ਕੁੜੀ ਛੋਟੀ ਜਿਹੀ ਲੱਗਦੀ ਆ ਬਟ ਇਹ ਨਹੀਂ ਮੋਬਾਈਲ ਦੇਰੀ ਤਾਂ ਉਹਨਾਂ ਕੋਲ ਰੋਡ ਸੀ ਰੋਡ ਦੇ ਅੱਗੇ ਕੁਛ ਇਹਨਾਂ ਨੇ ਕੰਟਿਲੀ ਤਾਰ ਲਗਾਈ ਹੋਈ ਸੀ ਉਹ ਇਹਦੀ ਲੈਗਸ ਦੇ ਉੱਪਰ ਉਹਨਾਂ ਨੇ ਵਾਰ ਕੀਤਾ ਉਹਦੇ ਨਾਲ ਬਟ ਇਹਨੇ ਆਪਣੀ ਲੈਗ ਦੀ ਵੀ ਪ੍ਰੋਟੈਕਸ਼ਨ ਕੀਤੀ ਜਦ ਉਹਨਾਂ ਨੂੰ ਲੱਗਿਆ ਵੀ ਲੈਗ ਤੇ ਮਾਰਨ ਦੇ ਬਾਵਜੂਦ ਇਹ ਕੁੜੀ ਨਹੀਂ ਗਿਰੀ ਇਹਨੇ ਮੋਬਾਈਲ ਨਹੀਂ ਛੱਡਿਆ ਫਿਰ ਉਹਨਾਂ ਨੇ ਇਹਦੀ ਬਾਹ ਦੇ ਉੱਪਰ ਇੱਕ ਤੋਂ ਤਾਂ ਲੈ ਕੇ 10 ਵਾਰ 10 ਰੌਟਕੀਆਂ ਮਾਰੀਆਂ ਔਰ ਇਹਦੀ ਬਾਹ ਨੂੰ ਬੁਰੀ ਤਰ੍ਹਾਂ ਦੇਖੋ ਇੰਜਰ ਕੀਤਾ ਹੈ ਇਹ ਰੋਡ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਬੁਰੀ ਤਰ੍ਹਾਂ ਇੰਜ ਚਿੱਤਤਾ ਬਟ ਇਸ ਲੜਕੀ ਦੇ ਵਿੱਚ ਇੰਨਾ ਕੁ ਹੌਸਲਾ ਸੀਗਾ ਵੀ ਬਾਹ ਦੇ ਉੱਪਰ ਰੋਡ ਦੇ ਬਾਹਰ ਹੋਣ ਦੇ ਬਾਵਜੂਦ ਵੀ ਇਹਨੇ ਉਹ ਮੋਬਾਈਲ ਨਹੀਂ ਛੱਡਿਆ ਕਿ ਉਹਨਾਂ ਦਾ ਮੁਕਾਬਲਾ ਕੀਤਾ ਐਂਡ ਵਿੱਚ ਆ ਕੇ ਉਹਨਾਂ ਨੇ ਇਹਨੂੰ ਕਿਡਨੈਪਿੰਗ ਦੀ ਧਮਕੀ ਦਿੱਤੀ ਫਿਰ ਇਹਨੇ ਆਪਣਾ ਮੋਬਾਈਲ ਉਹਨਾਂ ਨੂੰ ਹੈਂਡ ਓਵਰ ਕੀਤਾ ਤੇ ਉਹ ਇਹਨੂੰ ਧੱਕਾ ਮਾਰ ਕੇ ਮੋਬਾਈਲ ਲੈ ਕੇ ਭੱਜ ਗਏ ਕਿੰਨੀ ਦਿਨੋਂ ਲੱਗਿਆ ਤੁਹਾਨੂੰ ਪਤਾ ਵੀ ਆ ਬਸ ਜਿਵੇਂ ਇਹ ਹੋਇਆ ਤੇ ਨਾਲ ਜਿਹੜੀ ਲੜਕੀ ਤਾਂ ਘਰ ਜਾ ਰਹੀ ਸੀ ਆਪਣੇ ਫਿਰ ਉਸੇ ਟਾਈਮ ਵਾਪਸ ਕਲੱਬ ਆ ਗਈ ਤੇ ਵਿਦਿਨ 5 ਮਿੰਟਸ ਇਹਨੇ ਸਾਨੂੰ ਦੱਸਿਆ ਵੀ ਐਸ ਤਰ੍ਹਾਂ ਮੇਰੇ ਨਾਲ ਹੋ ਗਿਆ ਤੇ ਨਾਲ ਦੀ ਨਾਲ ਹੀ ਮੈਂ ਗਰੁੱਪ ਦੇ ਵਿੱਚ ਪਾਇਆ ਵੀ ਇਸ ਤਰ੍ਹਾਂ ਅੱਜ ਖੰਨੇ ਦੇ ਵਿੱਚ ਸਿਮੀ ਸਪੋਰਟਸ ਕਲੱਬ ਦੀ ਟ੍ਰੇਨਰ ਨਰੇ ਕੋ ਛੋਇਆ ਤੇ ਦੇਖੋ ਜੀ ਨਾਲ ਦੀ ਨਾਲ ਹੀ ਉਹ ਮੈਸੇਜ ਪੜ੍ਹਦੇ ਮੇਰੇ ਕੋਲ ਜਿਹੜੇ ਸਾਡੇ ਖੰਨੇ ਦੇ ਐਮਐਲਏ ਨੇ ਸਰਦਾਰ ਤਰਨੁਪ੍ਰੀਤ ਸਿੰਘ ਸੌਂਧ ਜੀ ਉਹਨਾਂ ਦਾ ਨਾਲ ਦੀ ਨਾਲ ਮੇਰੇ ਕੋਲ ਪਰਸਨਲ ਕਾਲ ਆਈ ਤੇ ਉਹਨਾਂ ਨੇ ਮੇਰੇ ਕੋਲ ਸਾਰੀਆਂ ਡਿਟੇਲਸ ਲਈਆਂ ਔਰ ਮੇਰੇ ਤੋਂ ਇਹ ਪੁੱਛਿਆ ਵੀ ਤੁਸੀਂ ਹੁਣ ਕੀ ਕਰ ਰਹੇ ਹੋ ਤੇ ਮੈਂ ਕਿਹਾ ਕਿ ਅਸੀਂ ਸਿਟੀ 2 ਜਾ ਰਹੇ ਹਾਂ ਉਹਨਾਂ ਨੇ ਮੈਨੂੰ ਉਸੇ ਟਾਈਮ ਕਿਹਾ ਕਿ ਤੁਸੀਂ ਦੀਦੀ ਸਿਟੀ ਟੂ ਬਿਲਕੁਲ ਨਹੀਂ ਜਾਣਾ ਤੇ ਮੈਂ ਐਸਐਸਪੀ ਆਫਿਸ ਤੋਂ ਤੁਹਾਨੂੰ ਟਾਈਮ ਲੈ ਕੇ ਦਿਨਾ ਤੇ ਤੁਸੀਂ ਉੱਥੇ ਪਹੁੰਚੋ ਔਰ ਹਰ ਹਾਲ ਦੇ ਵਿੱਚ ਜੋ ਮਰਜ਼ੀ ਹੋ ਜਵੇ ਮੈਂ ਕੋਸ਼ਿਸ਼ ਕਰੂੰਗਾ ਅੱਜ ਰਾਤ ਤੱਕ ਖੁੱਡਾ ਜੋ ਵੀ ਹੈ ਕੇਸ ਰਿਕਵਰ ਹੋ ਸਕੇ ਤੇ ਵਿਦਿਨ ਦੇਖੋ ਉਹਨਾਂ ਨੇ ਬੜਾ ਸਟ੍ਰਿਕਟ ਐਕਸ਼ਨ ਲਿੱਤਾ ਪੂਰੀ ਮੁਸਤੈਦੀ ਨਾਲ ਦੇਖੋ ਜੀ ਉਹਨਾਂ ਦੀ ਪਿੱਠ ਸੁਣਦੀ ਹੈ ਕਾਬਿਲ-ਏ-ਤਾਰੀਫ ਹੈ ਉਹਨਾਂ ਨੇ ਨਾਲ ਦੀ ਨਾਲ 2 ਮਿੰਟ ਬਾਅਦ ਮੈਨੂੰ ਕਾਲ ਕੀਤੀ ਕਿ ਤੁਸੀਂ ਜਾਓ ਉੱਥੇ ਆਪਣੇ ਐਸਡੀ ਐਸਪੀਡੀ ਅ ਮਿਸਟਰ ਬੋਰਵ ਜਿੰਦਲ ਜੀ ਹੈਗੇ ਤੇ ਮਿਲੋ ਅਸੀਂ ਗਏ ਪੂਰਾ ਪੁਲਿਸ ਐਡਮਿਨਿਸਟ੍ਰੇਸ਼ਨ ਪੂਰਾ ਐਕਟਿਵ ਹੋਇਆ ਹੋਇਆ ਸੀ ਸਭ ਦੀ ਨੌਲੇਜ ਦੇ ਵਿੱਚ ਇਹ ਕੇਸ ਸੀਗਾ ਸਾਡੇ ਜਾਂਦੀ ਉਹਨਾਂ ਨੇ ਸੀਆਈਏ ਸਟਾਫ ਦੀ ਡਿਊਟੀ ਲਗਾਈ ਤੇ ਸਾਨੂੰ ਸਿਟੀ 2 ਦੇ ਵਿੱਚ ਭੇਜਿਆ ਕੁੜੀ ਦੇ ਬਿਆਨ ਦਰਜ ਕਰਵਾਏ ਐਫ ਆਈ ਆਰ ਦਰਜ ਹੋਈ ਕੁੜੀ ਦੀ ਐਮ ਐਲ ਰਿਕਾਰਡ ਆਕੇ ਇਹਦਾ ਸਭ ਕੁਝ ਕਰਵਾਇਆ ਤੇ ਸੀਆਈਏ ਸਟਾਫ ਦੇ ਨਾਲ ਅਸੀਂ ਫਿਰ ਜਿੱਥੇ ਹਾਦਸਾ ਹੋਇਆ ਸੀ ਉੱਥੇ ਗਏ ਤੇ ਸੀਆਈਏ ਸਟਾਫ ਦੇ ਜਿਹੜੇ 4 ਬੰਦੇ ਸਾਡੇ ਨਾਲ ਗਏ ਸੀ ਲੈਕੋ ਉਹਨਾਂ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਉਹਦੇ ਵਿੱਚ ਇਨਸਪੈਕਟਰ ਅਮਨਦੀਪ ਸਿੰਘ ਜੀ ਸੀ ਏਐਸਆਈ ਸਰਦਾਰ ਹਰਪ੍ਰੀਤ ਸਿੰਘ ਸੀਟੂ ਬਲਕਾਰ ਸਿੰਘ ਸਬ ਇਨਸਪੈਕਟਰ ਗੁਰਪ੍ਰੀਤ ਸਿੰਘ ਜੀ ਤੇ ਹਵਲਦਾਰ ਮਨਜੋਤ ਸਿੰਘ ਜੀ ਇਹਨਾਂ ਨੇ ਵੀ ਸਰ ਪੂਰੇ ਐਫਰਟਸ ਆਪਣੇ ਦਿਖਾਏ ਕਿ ਸਾਡੇ ਨਾਲ ਮਿਲ ਕੇ ਇਹਨਾਂ ਨੇ ਘੱਟੋ ਘੱਟ 15 ਘਰਾਂ ਦੀਆਂ ਸੀਸੀਟੀਵੀ ਫੁਟੇਜ ਚੈੱਕ ਕੀਤੀਆਂ ਤੇ ਸਾਰਾ ਰਿਪੋਰਟ ਲਿੱਤਾ ਔਰ ਇਨ ਬਿਟਵੀਨ ਜਿਹੜੇ ਸਾਡੇ ਖੰਨੇ ਦੇ ਐਮਐਲਏ ਸਰਦਾਰ ਤਰਨਪ੍ਰੀਤ ਸਿੰਘ ਸੌਂਝੀ ਆ ਇਹਨਾਂ ਦੇ ਘੱਟੋ ਘੱਟ 15 ਕਾਲਸ ਇਨ ਬਿਟਵੀਨ ਮੇਰੇ ਕੋਲ ਆਈਆਂ ਕਿ ਦੀਦੀ ਕੀ ਪ੍ਰੋਸੈਸ ਚੱਲ ਰਿਹਾ ਹੈ ਕੀ ਚੱਲ ਰਿਹਾ ਹੈ ਔਰ ਨਾਲ ਨਾਲ ਦੇਖੋ ਮੈਨੂੰ ਹੌਸਲਾ ਵੀ ਦਿੰਦੇ ਰਹੇ ਕਿ ਤੁਹਾਡਾ ਕੰਮ ਅੱਜ ਹਰ ਹਾਲ ਚ ਹੋਏਗਾ ਔਰ ਅਸੀਂ ਆਪਣਾ ਆ ਕੇ ਕਲੱਬ 'ਚ ਬੈਠ ਗਏ ਤੇ ਸਾਡੇ ਕੋਲ ਹੁਣੀ 10 ਮਿੰਟ ਪਹਿਲਾਂ 15 ਮਿੰਟ ਪਹਿਲਾਂ ਕਾਲ ਆਈ ਕਿ ਤੁਹਾਡਾ ਕੇਸ ਰਿਕਵਰ ਹੋ ਚੁੱਕਿਆ ਸਿਮੀ ਮੈਡਮ ਕੋਲ ਕਾਲ ਆਈ ਸੀ ਦੀ ਉਹਨਾਂ ਦੀ ਕਿ ਮੋਬਾਈਲ ਵੀ ਤੁਹਾਡਾ ਹੈਂਡਓਵਰ ਮਿਲ ਚੁੱਕਿਆ ਤੇ ਬੰਦੇ ਵੀ ਟ੍ਰੇਸ ਆਊਟ ਹੋ ਚੁੱਕੇ ਨੇ ਤੇ ਫਿਰ ਐਮਐਲਏ ਸਾਹਿਬ ਦਾ ਮੇਰੇ ਕੋਲ ਫੋਨ ਆਇਆ ਉਹਨਾਂ ਨੇ ਵੀ ਮੈਨੂੰ ਸਪੈਸ਼ਲੀ ਇਹ ਗੱਲ ਕਹੀ ਤੇ ਨਾਲ ਦੀ ਨਾਲ ਹੀ ਦੇਖੋ ਖੰਨੇ ਸ਼ਹਿਰ ਦੇ ਵਾਸੀ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬੰਦਾ ਹੈਗਾ ਕਿ ਇੰਨੀ ਫਾਸਟਲੀ ਦੇਖੋ ਐਮਐਲਏ ਸਾਹਿਬ ਦੇ ਜਿਹੜੇ ਐਫਰਟਸ ਸੀ ਉਹਨਾਂ ਕਰਕੇ ਇੰਨਾ ਫਾਸਟਲੀ ਇਹ ਕੇਸ ਰਿਕਵਰ ਹੋਇਆ ਤੇ ਇਸ ਕਰਕੇ ਮੈਂ ਮੈਂ ਪ੍ਰੈਸ ਕਾਨਫਰੰਸ ਬੁਲਾਈ ਹੈ ਤਾਂਕਿ ਅਸੀਂ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਹੀ ਇੱਕ ਤਾਂ ਇਹ ਖੰਨੇ ਦੇ ਲੋਕਾਂ ਨੂੰ ਦੱਸ ਸਕੀਏ ਕਿ ਹਾਂ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਅੱਜ ਕਿੰਨੀ ਮੁਸਤੈਦੀ ਦਿਖਾਈ ਹੈ ਤੇ ਐਮਐਲਏ ਸਾਹਿਬ ਨੇ ਸਾਡਾ ਕਿੰਨਾ ਸਾਥ ਦਿੱਤਾ ਕਿ ਜਿਹਦੇ ਕਰਕੇ ਇਹ ਇੰਨਾ ਫਾਸਟਲੀ ਸਾਡਾ ਅੱਜ ਕੇਸ ਸੌਲਵ ਹੋ ਗਿਆ ਉਹ ਜੀ ਫਿਊਚਰ ਦੇ ਵਿੱਚ ਐਸੀ ਪ੍ਰੋਬਲਮਸ ਨਾ ਆਵੇ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਦੇਖੋ ਫਿਊਚਰ ਦੇ ਪ੍ਰਸ਼ਾਸਨ ਤੋਂ ਮੰਗਦਾ ਸੀ ਇਹੀ ਕਰਦੇ ਹੈਗੇ ਆ ਕਿ ਜਿੰਨਾ ਵੱਧ ਵੱਧ ਹੋ ਸਕੇ ਇਹਨਾਂ ਤੇ ਸਿਕੰਜਾ ਕਸਣਾ ਚਾਹੀਦਾ ਹੈਗਾ ਆਪਾਂ ਨੂੰ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਵੀ ਦੇਖੋ ਜਿਸ ਸਾ ਉਹਨਾਂ ਦੇਖੋ ਅੱਜ ਸਾਡੇ ਨਾਲੇ ਹਾਦਸਾ ਵਾਪਰਿਆ ਹੈ ਅਗਰ ਪੁਲਿਸ ਐਡਮਿਨਿਸਟ੍ਰੇਸ਼ਨ ਐਸਵੇ ਵਰਕ ਕਰ ਦੇਰੀ ਤਾਂ ਮੈਨੂੰ ਲੱਗਦਾ ਕਿ ਕੰਟਰੋਲ ਹੋ ਜਾਣਾ ਚਾਹੀਦਾ ਤੇ ਮੋਬਾਈਲ ਰਿਕਵਰ ਹੋ ਗਿਆ ਜੀ ਹਾਜੀ ਮੋਬਾਈਲ ਰਿਕਵਰ ਹੋ ਗਿਆ ਜੀ ਸਾਡੇ ਕੋਲ ਸੀਆਈਏ ਸਟਾਫ ਤੋਂ ਫੋਨ ਆ ਗਿਆ ਉਹਨਾਂ ਨੇ ਜੋ ਮਾਡਲ ਨੰਬਰ ਵਗੈਰਾ ਸੀ ਉਹ ਸਾਡੇ ਤੋਂ ਵੈਰੀਫਾਈ ਕਰ ਲਿਆ ਤੇ ਉਹਨਾਂ ਨੇ ਕਹਿਤਾ ਕਿ ਮੋਬਾਈਲ ਸਾਡੇ ਕੋਲ ਹੈਗਾ ਤੇ ਸਾਨੂੰ ਦੱਸਣਗੇ ਉਹਨ ਕਦੋਂ ਜਾਣਾ ਤੇ ਉਸ ਟਾਈਮ ਅਸੀਂ ਜਾਵਾਂਗੇ ਤੇ ਆਪਣਾ ਜੋ ਵੀ ਹੋਏਗਾ ਲੈਪ ਕੰਮ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸੇਫਟੀ ਵਾਸਤੇ ਦੇਖੋ ਸੇਫਟੀ ਲੜਕੀਆਂ ਨੂੰ ਮੈਸੇਜ ਦੇ ਦੇਣਾ ਚਾਹਾਂਗੇ कि आज ਸਾਡੀ ਇਹ ਜਿਹੜੀ ਲੜਕੀ ਹੈ ਇਹਨੂੰ ਸੈਲਫ ਡਿਫੈਂਸ ਆਉਂਦਾ ਸੀ ਇਹਨੇ ਆਪਣੀ ਪ੍ਰੋਟੈਕਸ਼ਨ ਕਰ ਲਈ ਕਿ ਇੱਕ ਤਾਂ ਹਰ ਇੱਕ ਲੜਕੀ ਨੂੰ ਸੈਲਫ ਡਿਫੈਂਸ ਟ੍ਰੇਨਿੰਗ ਜ਼ਰੂਰ ਲੈਣੀ ਚਾਹੀਦੀ ਹੈ ਇੱਕ ਥੋੜਾ ਜਿਹਾ ਟਾਈਮ ਨੂੰ ਦੇਖਦੇ ਹੋਏ ਥੋੜਾ ਜਿਹਾ ਮੁਸਤੈਦੀ ਨਾਲ ਰਹਿਣਾ ਚਾਹੀਦਾ ਜਿਵੇਂ ਅਸੀਂ ਅੱਜ ਆਪਣੀ ਲੜਕੀ ਨੂੰ ਵੀ ਇਹ ਗੱਲ ਕਹੀ ਹੈ ਕਿ ਬੇਟੇ ਜਿੰਨੀ ਵੀ ਮਰਜ਼ੀ ਜ਼ਰੂਰੀ ਕੰਮ ਆ ਲੈ ਰਸਤੇ ਵਿੱਚ ਦੇਖੋ ਇਹ ਐਸਾ ਕੁਝ ਨਾ ਕਰੋ ਤਾਂ ਕਿ ਲੋਕ ਆਪਣੇ ਮਗਰ ਲੱਗ ਸਕਣ ਤੇ ਬਾਕੀ ਤਾਂ ਠੀਕ ਹੈ ਮੈਮ ਥੈਂਕ ਯੂ ਆ ਰਿਵਿਊ ਮੇਕ ਮੈਂ ਸਰ ਇੱਥੇ 8 ਵੇ ਤੋਂ ਲੈ ਕੇ 12 ਤੱਕ ਜੌਬ ਕਰਦੀ ਆ ਮੈਨੂੰ ਜੋ ਛੁੱਟੀ ਹੋਈ ਉਸੇ ਦੌਰਾਨ ਮੈਂ ਨਿਕਲ ਗਈ ਸੀਗੀ ਸਰ ਸਾਢੇ 12 ਵਜੇ ਤੱਕ ਛੁੱਟੀ ਹੋਈ ਉਸ ਤੋਂ ਬਾਅਦ ਮੈਂ ਜਦ ਘਰ ਨੂੰ ਜਾ ਰਹੀ ਸੀਗੀ ਫਿਰ ਇਧਰੋਂ ਕੁੰਨਾ ਸਟਰੀਟ ਤੋਂ ਜੋ ਨਿਕਲੀ ਉਹ ਤੋਂ ਅੱਗੇ ਜਾ ਕੇ ਨਾ ਸਰ ਮੈਂ ਫੋਨ ਤੇ ਗੱਲ ਕਰਦੀ ਜਾ ਰਹੀ ਸੀਗੀ ਬਸ ਫੋਨ ਨੂੰ ਕੱਟ ਕਰਕੇ ਜੇਬ ਚ ਪਾਣੀ ਲੱਗੀ ਸੀ ਕਿ ਕਿ ਅੱਗੇ ਜਾ ਕੇ ਦੋ ਬਾਈਕ ਐਕਟਿਵ ਤੇ ਲੜਕੇ ਜਾ ਰਹੇ ਸੀਗੇ ਉਹਨਾਂ ਨੇ ਮੈਨੂੰ ਘੇਰ ਲਿਆ ਤੇ ਸਰ ਅਚਾਨਕ ਹੀ ਇੱਕ ਇੱਕਦਮ ਜਿਵੇਂ ਆਪਾਂ ਕਿਸੇ ਚੀਜ਼ ਨੂੰ ਖਾਣ ਨੂੰ ਪੈਣੇ ਉਵੇਂ ਮੇਰੇ ਤੇ ਪਏ ਤੇ ਉਹਨਾਂ ਦੀ ਚੀਕ ਮੁੰਡਾ ਸੀਗਾ ਜਿਹਦੇ ਕੋਲ ਰੋਡ ਸੀਗੀ ਸਰ ਸਰ ਰੋਡ ਵੀ ਨਹੀਂ ਹੋ ਸੀਗੀ ਕਿ ਉਹਦੇ ਉੱਤੇ ਨਾ ਸਾਈਕਲ ਦੀ ਉਹ ਚੈਨ ਚੈਨ ਟਾਇਰ ਵਾਲੀ ਟਾਈਪ ਸਰ ਉਹਨਾਂ ਨੇ ਅਟੈਕ ਕੀਤਾ ਸੀ ਸਰ ਤੇ ਉਹਨਾਂ ਮੈਂ ਤੁਹਾਨੂੰ ਮੈਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜਾ ਵੀ ਤੇਰੇ ਕੋਲ ਸਮਾਨ ਆ ਮੈਨੂੰ ਦੇ ਦੇ ਤੇ ਮੈਨੂੰ ਕਹਿੰਦੇ ਕੁੜੀ ਕੁੜੀਏ ਤੂੰ ਆਪਣਾ ਮੈਨੂੰ ਫੋਨ ਦੇ ਦੇ ਤੇ ਸਰ ਮੈਂ ਕਿਹਾ ਮੈਂ ਆਪਣਾ ਕੋਈ ਸਮਾਨ ਨਹੀਂ ਦੇਣਾ ਹੈਗਾ ਬਹੁਤ ਜ਼ਿਆਦਾ ਸਰ ਮੈਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਜਦੋਂ ਮੇਰੇ ਤੇ ਵਾਰ ਕੀਤਾ ਪਹਿਲਾਂ ਛੁੰਡਰ ਵਗੈਰਾ ਤੇ ਸਰ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੈਗ ਤੇ ਕੀਤਾ ਤੇ ਫਿਰ ਸਰ ਮੇਟੂ ਇੰਨਾ ਬਰਦਾਸ਼ਤ ਨਹੀਂ ਹੋਇਆ ਤੇ ਫਿਰ ਉਹ ਖੋਕੇ ਲੈ ਗਏ ਸੇ ਮੇਟੂ ਕਿੰਨੀ ਉਮਰ ਦੇ ਸੀ ਸਰ ਉਹ 25 26 ਸਾਲ ਦੇ ਹੋਣਗੇ ਤੇ ਸਰ ਉਹ ਜਦੋਂ ਮੈਂ ਉਹਨਾਂ ਨੂੰ ਆਪਣਾ ਸਮਾਨ ਨਹੀਂ ਦੇ ਰਹੀ ਸੀ ਤਾਂ ਉਹ ਕਹਿ ਰਹੇ ਸੀ ਕਿ ਜੇ ਤੂੰ ਸਾਨੂੰ ਸਮਾਨ ਨਹੀਂ ਦੇਂਗੀ ਤਾਂ ਇਹਨੂੰ ਚੱਕ ਕੇ ਲੈ ਆਂਗੇ ਇੰਨਾ ਬੁਰਾ ਕੀ ਮੂੰਹ ਤੇ ਕੱਪੜੇ ਲੱਟੇ ਸੀ ਨਹੀਂ ਨਹੀਂ ਸਰ ਉਹਨਾਂ ਨੇ ਕੱਪੜੇ ਵਗੈਰਾ ਕੁਝ ਨਹੀਂ ਪਹਿਲਾਂ ਦੇਖਿਆ ਕਦੇ ਇਹ ਬੰਦੇ ਨਹੀਂ ਸਰ ਪਹਿਲੀ ਵਾਰ ਦੇਖਿਆ ਚਿਹਰਾ ਪਛਾਣ ਸਕਦੇ ਤੁਸੀਂ ਹਾਂ ਸਰ ਜਿਹੜਾ ਜਿਨ੍ਹਾਂ ਨੇ ਮੇਰੇ ਨਾਲ ਕੀਤਾ ਹੈ ਹਾਦਸਾ ਮੈਂ ਉਹਨਾਂ ਨੂੰ ਪਛਾਣ ਸਕਦੀ ਹਾਂ ਅੱਛਾ ਹੁਣ ਚਲੋ ਜੋ ਪੁਲਿਸ ਨਜਰਾ ਹੈ ਐਮਐਲਏ ਦੀ ਉਹਦੇ ਚ ਕਰਕੇ ਜਿਹੜਾ ਬਹੁਤ ਜਲਦੀ ਜਿਹੜਾ ਕੇਸ ਨੂੰ ਉਹ ਕਰ ਲਿਆ ਕੀ ਕਹਿਣਾ ਚਾਹੁੰਦੇ ਹੋ ਸਰ ਮੈਂ ਥੈਂਕਸ ਕਰਨਾ ਚਾਹੁੰਦੀ ਹਾਂ ਸਭ ਤੋਂ ਪਹਿਲਾਂ ਸਰ ਸਿਮੀ ਦੀ ਤੇ ਪੂਜਾ ਮੈਮ ਸਰ ਜੇ ਮੈਂ ਅੱਜ ਇਹਨਾਂ ਦੇ ਕੋਲ ਆਨ ਦੀ ਸਰ ਮੈਨੂੰ ਹੀ ਲੱਗਦਾ ਮੇਰਾ ਇਹ ਕੇਸ ਸੌਟ ਆਊਟ ਹੁੰਦਾ ਹੈ ਕਿਸੇ ਨੂੰ ਪਤਾ ਵੀ ਲੱਗਦਾ ਸਭ ਤੋਂ ਵੱਡੀ ਗੱਲ ਸਰ ਜੇ ਦੋਨੋਂ ਮੈਮ ਹੈਗੇ ਨੀ ਮੇਨਾ ਤਾਂ ਅੱਜ ਮੇਰਾ ਕੇਸ ਸੌਟ ਆਊਟ ਹੋਇਆ ਤਦਵਾਤ ਥੈਂਕਸ ਐਮ ਐਲ ਏ ਸਰ ਦਾ ਜਿਨ੍ਹਾਂ ਨੇ ਦੀਦੇ ਕੈਂਟ ਤੇ ਇੰਨਾ ਸਭ ਕੁਝ ਕੀਤਾ ਸਰ ਥੈਂਕ ਯੂ ਮੈਂ ਪੂਜਾ ਗੋਇਲ ਸਿਮੇ ਪੱਤਾ ਸਾਡੇ ਟ੍ਰੇਨਰ ਸਿਮਰਾਨੀ ਤੇ ਪੂਰੀ ਟੀਮ ਸਿਮਿਸਪੋਰਟਸ ਐਂਡ ਫਿਟਨੈਸ ਕਲੱਬ ਅਸੀਂ ਆਪਣੇ ਬਡੇ ਬ੍ਰਦਰ ਰਾਜਕੁਮਾਰ ਮੈਨਰੋਜੀ ਦਾ ਆਪਣੇ ਬ੍ਰਦਰ ਵਿੱਕੀ ਵਿਡੇਰਾ ਜੀ ਹਰਪ੍ਰੀਤ ਸਿੰਘ ਅਲੂਵਾਲੀਆ ਜੀ ਹੇ ਓਮ ਪ੍ਰਕਾਸ਼ ਸਤੂ ਜੀ ਤੇਜਿੰਦਰ ਸਿੰਘ ਜੀ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਕਿ ਇੱਕ ਵਾਰ ਕਹਿਣ ਤੇ ਇਹ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਸਾਡੀ ਕਵਰੇਜ ਕਰਨ ਆਏ ਤੇ ਸਾਡਾ ਮੈਸੇਜ ਲੋਕਾਂ ਤੱਕ ਪਹੁੰਚਾਇਆ ਤੇ ਅਸੀਂ ਇਹਨਾਂ ਦੀ ਬਹੁਤ ਧੰਨਵਾਦੀ ਆ ਥੈਂਕ ਯੂ ਸੋ ਮਚ ਵੀਰ ਥੈਂਕ ਯੂ